ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਆਪਣੇ ਕੋਲੇ ਨਾ ਆ ਸਰਨ ਵਾਲਾ ਕੇਸ ਆਇਆ ਜੀ। ਦੇਖੋ ਤੁਸੀਂ ਮੱਝ ਜਿਹੜੀ ਆ ਕਿੰਨੀ ਜ਼ਿਆਦਾ ਤਕਲੀਫ ਦੇ ਵਿੱਚ ਆ। ਇਹਦੀ ਇੱਕ ਲੱਤ ਨੂੰ ਹੀ ਸਰਨ ਆ, ਯਾਨੀ ਕਿ upward fixation of patella bone। ਇਹਨੂੰ ਚਟਕੀ ਰੋਗ ਵੀ ਕਹਿ ਦਿੰਦੇ ਆ, ਝਣਕ ਵੀ ਕਹਿ ਦਿੰਦੇ ਆ, ਅੱਡੋ ਅੱਡ ਜਗ੍ਹਾ ਤੇ ਅੱਡੋ ਅੱਡ ਨਾਮ ਆ ਜੀ। ਆਪਣੇ ਪੰਜਾਬ ਦੇ ਵਿੱਚ ਪੰਜਾਬੀ ਦੇ ਵਿੱਚ ਇਹਨੂੰ ਸਰਨ ਕਹਿੰਦੇ ਆ ਜੀ। ਅਤੇ ਅੱਜ ਆਪਾਂ ਇਹਦੀ ਐਮਪੀਡੀ ਕੀਤੀ ਆ, ਮੀਨਜ਼ ਮੀਡੀਅਲ ਪਟੇਲਾ ਡਿਸਮੋਟੋਮੀ, ਯਾਨੀ ਕਿ ਮੀਡੀਅਲ ਲੀਗਾਮੈਂਟ ਹੁੰਦਾ ਇੱਕ, ਉਹਨੂੰ ਆਪਾਂ ਕੱਟ ਕਰ ਦਿੰਨੇ ਆ, ਜਿਹਦੇ ਕਰਕੇ ਕਿ ਇਹ ਸਾਰੀ ਪ੍ਰੋਬਲਮ ਆਉਂਦੀ ਆ। ਆ ਦੇਖੋ ਤੁਸੀਂ ਕਿਵੇਂ ਲੱਤ ਕਿੰਨੀ ਸਟਿਫਨੈਸ, ਯਾਨੀ ਕਿ ਆਕੜ ਦੇ ਵਿੱਚ ਆ, ਅਕੜੇਵੇਂ ਦੇ ਵਿੱਚ ਆ। ਜਦੋਂ ਪੈਰ ਚੱਕਦੀ ਆ ਉਦੋਂ ਹੀ ਤੁਸੀਂ ਵੇਖੋ ਕਿਵੇਂ ਆਪਣੇ ਪੰਜਾਬੀ 'ਚ ਜਿਵੇਂ ਕਹਿ ਦਿੰਦੇ ਆ ਕੜਿੱਲ ਪੈ ਜਾਂਦੀ ਆ, ਉਸ ਤਰ੍ਹਾਂ ਹੀ ਹੁੰਦਾ ਜੀ। ਇਹ ਦੇਖੋ ਕਿਵੇਂ ਕਿੰਨੇ ਅਕੜੇਵੇਂ ਦੇ ਵਿੱਚ ਹੋ ਜਾਂਦੀ ਹੈ ਲੱਤ, ਚੱਕਣੀ ਇਹਨੂੰ ਔਖੀ ਆ ਜੀ। ਤੁਰਨ ਸਮੇਂ ਤਾਂ ਇਹ ਬਹੁਤ ਜ਼ਿਆਦਾ ਤਕਲੀਫ ਦੇ ਵਿੱਚ ਹੁੰਦੀ ਆ, ਤੁਰਦੀ ਇਹ ਜ਼ਿਆਦਾ ਲੰਗ ਮਾਰਦਾ ਹੁੰਦਾ ਪਸ਼ੂ। ਆਹ ਦੇਖੋ, ਇਹ ਖੜੀ ਖੜੀ ਹੀ ਜਦੋਂ ਆਸੇ-ਪਾਸੇ ਹੁੰਦੀ ਆ, ਹਰ ਇੱਕ ਵਾਰੀ ਇਹ ਝਟਕਾ ਮਾਰਦੀ ਆ ਜਦੋਂ ਪੈਰ ਚੱਕਦੀ ਆ। ਸੋ ਅੱਜ ਆਪਾਂ ਇਹਦੀ ਐਮਪੀਡੀ ਕੀਤੀ ਹੈ ਤੇ ਅੱਜ ਆਪਾਂ ਆਪਣੇ ਪਸ਼ੂ ਪਾਲਕ ਵੀਰਾਂ ਨੂੰ ਦੱਸਾਂਗੇ ਕਿ ਇਹਦੇ ਵਿੱਚ ਕੀ ਕਾਰਨ ਹੁੰਦਾ ਤੇ ਕਿਹੜੇ ਤਰੀਕੇ ਆਪਾਂ ਇਹਦੀ ਐਮਪੀਡੀ ਕਰਦੇ ਆ, ਕਿਉਂਕਿ ਬਹੁਤ ਸਾਰੇ ਪਸ਼ੂ ਪਾਲਕਾਂ ਨੇ ਆਪਣੀ ਵੀਡੀਓ ਵੇਖੀਆਂ ਹੋਣੀਆਂ ਜੀ। ਪਹਿਲਾਂ ਆਪਾਂ ਖੜੇ ਖੜੇ ਐਮਪੀਡੀ ਕਰਦੇ ਆ, ਪਰ ਇਹਦੇ ਵਿੱਚ ਜਿਹੜੀ ਇਹ ਮੱਝ ਸੀਗੀ ਇਹ ਜ਼ਿਆਦਾ ਹੀ ਫਿਊਰੀਅਸ ਸੀਗੀ, ਯਾਨੀ ਕਿ ਬਹੁਤ ਜ਼ਿਆਦਾ ਖਰਾਬ ਕਰ ਰਹੀ ਸੀ। ਇਹਦੇ ਵਿੱਚ ਆਪਾਂ ਹਾਈ ਡੋਜ਼ ਦੇ ਵਿੱਚ ਇਹਨੂੰ ਬੇਹੋਸ਼ੀ ਵਾਲਾ ਇੰਜੈਕਸ਼ਨ ਵੀ ਦਿੱਤਾ, ਫਿਰ ਵੀ ਆ ਦੇਖੋ ਤੁਸੀਂ ਬਾਰ-ਬਾਰ ਲੱਤ ਚਲਾ ਰਹੀ ਸੀਗੀ। ਆ ਆਪਾਂ ਇਹਦਾ ਲੀਗਾਮੈਂਟ ਕਹਿ ਲਈਏ ਅੱਧਾ ਕੁ ਕੱਟਿਆ ਗਿਆ ਸੀਗਾ, ਪਰ ਫਿਰ ਇਹ ਲੱਤ ਘੁਮਾ ਰਹੀ ਸੀ। ਆਪਾਂ ਫਿਰ ਇਹਨੂੰ ਸੈਡੀਟਿਵ ਦਿੱਤਾ, ਬੇਹੋਸ਼ੀ ਵਾਲਾ ਇੰਜੈਕਸ਼ਨ ਦਿੱਤਾ, ਪਰ ਫਿਰ ਵੀ ਇਹ ਯਾਨੀ ਕਿ ਚੰਗੀ ਤਰ੍ਹਾਂ ਖੜੀ ਨਹੀਂ। ਫਿਰ ਆਪਾਂ ਇਹਦੇ ਆਈਵੀ ਯਾਨੀ ਕਿ ਨਾੜ ਦੇ ਵਿੱਚ ਵੀ ਇੰਜੈਕਸ਼ਨ ਦਿੱਤਾ। ਫਿਰ ਆਪਾਂ ਪਸ਼ੂ ਪਾਲਕ ਨੂੰ ਕਿਹਾ ਕਿ ਇਹ ਬਹੁਤ ਜ਼ਿਆਦਾ ਖਰਾਬ ਕਰ ਰਹੀ ਆ। ਸੋ ਆਪਾਂ ਅੱਜ ਪਹਿਲੀ ਵਾਰ ਲੰਮੇ ਪਾ ਕੇ, ਯਾਨੀ ਕਿ ਇਹਨੂੰ ਸੱਟ ਕੇ ਥੱਲੇ, ਬੇਹੋਸ਼ ਤਾਂ ਹੋ ਹੀ ਗਈ ਸੀ ਇਹ, ਯਾਨੀ ਕਿ ਅਨਕੌਂਸ਼ੀਅਸ ਹੋ ਜਾਂਦਾ ਹੁੰਦਾ ਪਸ਼ੂ, ਕਿਉਂਕਿ ਖੜੇ ਖੜੇ ਆ ਤੁਸੀਂ ਵੇਖੋ ਕਿਵੇਂ ਕਿੰਨੀ ਜ਼ਿਆਦਾ ਲੱਤ ਘਕਾਉਂਦੀ ਆ। ਜੇਕਰ ਆਪਾਂ ਇਸੇ ਤਰ੍ਹਾਂ ਇਹਦੇ ਬਲੇਟ ਲਾਵਾਂਗੇ ਤਾਂ ਇਹ ਇੰਜਰੀ ਵੀ ਕੋਈ ਹੋ ਸਕਦੀ ਆ ਜੀ, ਚੋਟ ਵੀ ਲੱਗ ਸਕਦੀ ਆ, ਕੋਈ ਬਲੇਟ ਵੀ ਵੱਜ ਸਕਦਾ। ਬਾਕੀ ਇਹਦੇ ਵਿੱਚ ਤਿੰਨ ਲਿਗਾਮੈਂਟ ਹੁੰਦੇ ਆ ਜੀ, ਮੀਡੀਅਲ, ਮਿਡਲ ਅਤੇ ਲੈਟਰਲ। ਉਹਨਾਂ ਵਿੱਚੋਂ ਕਿਸੇ ਵੀ ਲਿਗਾਮੈਂਟ 'ਤੇ ਜੇਕਰ ਬਲੇਟ ਲੱਗ ਜਾਂਦਾ ਤਾਂ ਪਸ਼ੂ ਲੰਗੜਾ ਹੋ ਜਾਂਦਾ। ਸੋ ਇਹ ਬਹੁਤ ਹੀ ਆਪਾਂ ਕਹਿ ਲਈਏ ਡਿਫੀਕਲਟ ਹੁੰਦਾ ਜੀ, ਡਿਫੀਕਲਟ ਸਰਜਰੀ ਹੁੰਦੀ ਆ। ਫਿਰ ਆਪਾਂ ਇਹਨੂੰ ਲੰਮੇ ਪਾ ਕੇ ਆ ਦੇਖੋ ਤੁਸੀਂ ਕਿਸ ਤਰ੍ਹਾਂ ਫਿਰ ਵੀ ਇਹ ਘੁਮਾ ਰਹੀ ਆ, ਲੱਤ ਘੁਮਾ ਰਹੀ ਆ। ਹਾਲਾਂਕਿ ਇਹ ਦੇ ਵਿੱਚ ਆਪਾਂ ਹਾਈ ਡੋਜ਼ ਦੇ ਵਿੱਚ ਇਹਨੂੰ ਸੈਡੀਟਿਵ ਇੰਜੈਕਸ਼ਨ ਦਿੱਤਾ ਵਿਆ। ਆ ਦੇਖੋ ਤੁਸੀਂ, ਆਪਾਂ ਜਦੋਂ ਲੰਮੇ ਪਾ ਕੇ ਇਹਦਾ ਇੱਕ ਸਕਿੰਟ ਦੇ ਵਿੱਚ ਆਪਾਂ ਇਹਦੀ ਸਰਜਰੀ ਕਰ ਦਿੱਤੀ ਆ, ਯਾਨੀ ਕਿ ਲੀਗਾਮੈਂਟ ਨੂੰ ਕੱਟ ਕਰ ਦਿੱਤਾ। ਆ ਦੇਖੋ ਤੁਸੀਂ ਕਿਸ ਤਰ੍ਹਾਂ ਆਪਾਂ ਲੱਤ ਮੋੜ ਕੇ ਵਿਖਾ ਰਹੇ ਆ। ਇਹ ਉਹੀ ਲੱਤ ਆ ਜਿਹੜੀ ਪੂਰੀ ਆਕੜੀ ਹੋਈ ਸੀ, ਕਿੰਨੀ ਸਟਿਫਨੈਸ ਦੇ ਵਿੱਚ ਸੀ, ਕਿੰਨੀ ਅਕੜਨ ਦੇ ਵਿੱਚ ਸੀਗੀ।
ਹੁਣ ਇਹ ਜਦੋਂ ਲੀਗਾਮੈਂਟ ਚੰਗੀ ਤਰ੍ਹਾਂ ਮੀਡੀਅਲ ਲੀਗਾਮੈਂਟ ਕੱਟ ਹੋ ਗਿਆ, ਐਮਪੀਡੀ ਹੋ ਗਈ ਆ, ਤਾਂ ਇਹਦੀ ਜਿਹੜੀ ਲੱਤ ਆ ਉਹ ਪੂਰੀ ਰਿਲੈਕਸ ਹੋ ਚੁੱਕੀ ਆ। ਹੁਣ ਆਪਾਂ ਇਹਨੂੰ ਤੋਰ ਕੇ ਵਿਖਾਵਾਂਗੇ, ਕਿਉਂਕਿ ਦੇਖੋ ਤੁਸੀਂ ਜਿਹੜੀ ਪਹਿਲਾਂ ਕਿਵੇਂ ਝਟਕੇ ਮਾਰ ਰਹੀ ਸੀ। ਪਹਿਲਾਂ ਆਪਾਂ ਸਭ ਤੋਂ ਪਹਿਲਾਂ ਹਮੇਸ਼ਾ ਜਦੋਂ ਸਰਨ ਕੱਟਦੇ ਆ, ਪਸ਼ੂ ਨੂੰ ਬੈਕ ਸਾਈਡ ਤੋਰਦੇ ਆ ਜੀ, ਕਿਉਂਕਿ ਇਹਦੇ ਤੋਂ ਪਤਾ ਲੱਗ ਜਾਂਦਾ ਕਿ ਸਰਨ ਸਹੀ ਕੱਟੀ ਗਈ ਆ ਕਿ ਨਹੀਂ ਕੱਟੀ ਗਈ। ਆਹ ਦੇਖੋ ਤੁਸੀਂ, ਹੁਣ ਕੋਈ ਇਹ ਝਟਕਾ ਨਹੀਂ ਮਾਰ ਰਹੀ, ਕੋਈ ਅਕੜਨ ਨਹੀਂ, ਯਾਨੀ ਕਿ ਆਕੜਾ ਅਕੜੇਵਾਂਪਣ ਜਿਹੜਾ ਸੀ ਬਿਲਕੁਲ ਠੀਕ ਹੋ ਗਿਆ। ਇਸ ਤਰੀਕੇ ਅੱਜ ਆਪਾਂ ਇਹ ਕੰਪਲੀਟਲੀ ਜਿਹੜੀ ਫਿਕਸੇਸ਼ਨ ਪਟੇਲਾ ਬੋਨ ਸੀਗੀ ਉਹਦੀ ਐਮਪੀਡੀ ਕੀਤੀ ਹੈ ਜੀ। ਇਹ ਮੱਝ ਚੰਗੀ ਤਰ੍ਹਾਂ ਬਿਲਕੁਲ ਠੀਕ ਹੋ ਚੁੱਕੀ ਆ। ਸੋ ਧੰਨਵਾਦ ਜੀ ਸਾਰਿਆਂ ਦਾ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।